2016 ਤੋਂ ਆਪਣੇ ਖੁੱਲ੍ਹਣ ਦੀ ਉਮੀਦ ਦੇ ਵਿੱਚ ਫਸਿਆ ਹੋਇਆ ਔਟਿਜ਼ਮ ਸੈਂਟਰ ਅੱਜ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ, ਤੇ ਜਿਹਦੇ ਵਿੱਚ ਦੇਖੋ ਤੁਸੀਂ ਬਲਬੀਰ ਸਿੰਘ ਜਿਹੜੇ ਨੇ ਉਹ ਅੱਜ ਇਸ ਸੈਂਟਰ ਦਾ ਦੌਰਾ ਕਰ ਰਹੇ ਨੇ, ਉਦਘਾਟਨ ਵੀ ਕੀਤਾ। ਤਾਂ ਹੁਣ ਬੱਚਿਆਂ ਨਾਲ ਗੱਲਬਾਤ ਵੀ ਕਰਦੇ ਹੋਏ ਨਜ਼ਰ ਆਏ। ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਜਿਸ ਦੇ ਚੱਲਦਿਆਂ ਪਿਛਲੇ ਸਰਕਾਰਾਂ ਤੋਂ ਵੱਲੋਂ ਇਹ ਸੈਂਟਰ ਬੰਦ ਸੀ। ਹਾਲਾਂਕਿ ਬਿਲਡਿੰਗ ਜਿਹੜੀ ਹੈ ਉਹ 2016 ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਸੀ, ਪਰ ਇਸ ਦਾ ਸ਼ਿਲਾਨਿਆਸ ਕਹਿ ਲਈਏ ਉਹ ਨਹੀਂ ਹੁੰਦਾ ਹੋਇਆ ਨਜ਼ਰ ਆਇਆ ਸੀ। ਹੁਣ ਇਹ ਬਿਲਡਿੰਗ ਦੀ ਜਿਹੜੀ ਓਪਨਿੰਗ ਹੋਈ ਹੈ, ਜਿਹਦੇ ਵਿੱਚ ਬੱਚੇ ਜਿਹੜੇ ਨੇ ਉਹ ਵੀ ਆਣੇ ਜ਼ਰੂਰ ਦਿਖਦੇ ਹੋਏ ਨਜ਼ਰ ਆਏ ਨੇ। ਮੰਤਰੀ ਸਾਹਿਬ ਸਾਨੂੰ ਸਰ, ਅਗਰ ਔਟਿਜ਼ਮ ਸੈਂਟਰ ਦੀ ਗੱਲ ਕਰੀਏ ਤਾਂ ਅੱਜ ਖੁੱਲ੍ਹਦਾ ਹੋਇਆ ਨਜ਼ਰ ਆਇਆ, 2016 ਤੋਂ ਲਟਕਿਆ ਹੋਇਆ ਨਜ਼ਰ ਆਉਂਦਾ ਸੀ।
ਦੇਖੋ, ਇਹ ਹਿਮਾਲੀਅਨ ਬਲੰਡਰ ਕਹਿ ਲਓ, ਮੋਨੂਮੈਂਟਲ ਬਲੰਡਰ ਕਹਿ ਲਓ, ਤਿੰਨ ਪਾਰਟੀਆਂ, ਦੋ ਸਰਕਾਰਾਂ, ਵੈਸੇ ਤਾਂ ਤਿੰਨ ਹੀ ਆ ਕਿਉਂਕਿ ਤੀਜੀ ਥੋੜ੍ਹੀ ਦੇਰ ਵਾਸਤੇ ਚੰਨੀ ਜੀ ਦੀ ਵੀ ਆਈ ਸੀ। ਤਿੰਨ ਪਾਰਟੀਆਂ, ਤਿੰਨ ਸਰਕਾਰਾਂ, ਮਤਲਬ ਕਰੋੜਾਂ ਰੁਪਈਏ ਲਾ ਕੇ ਜਿਹੜੇ ਕਿ ਟੈਕਸ ਪੇਅਰਸ ਮਨੀ ਆ, ਮਤਲਬ ਬਿਲਕੁਲ ਡਾਊਨ ਦਾ ਡਰੇਨ ਜਿਹੜੀ ਹੈਗੀ ਆ। ਇਹ ਜਿਹੜੀ ਇੰਸਟੀਚਿਊਟ ਹੈ ਇਹਦੀ ਬਿਲਡ ਦੇਖੋ, ਜਿਹੜੀ 2016 ਚ ਬਿਲਡਿੰਗ ਬਣੀ ਸੀ, ਉਹ ਬਿਲਡਿੰਗ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਜੇ ਬੰਦ ਪਈ ਰਵੇ। ਜੇ ਖੁੱਲ੍ਹੀ ਰਹੇਗੀ, ਉਹਦੇ 'ਚ ਜਿਹੜਾ ਤੁਸੀਂ ਮਤਲਬ ਸੀਲਿੰਗ ਕੀਤੀ ਹੋਈ ਆ, ਦੂਜਾ ਹੈ, ਉਹਦੇ ਵਿੱਚ ਡਿਫਰੈਂਟ ਕਾਈਂਡ ਦੇ ਇਨਸੈਕਟਸ, ਚੂਹੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ, ਸਾਰਾ ਕੁਛ ਹੈ। ਲੇਕਿਨ ਮੈਂ ਕਿਹਾ ਇਹਨੂੰ ਖੋਲ੍ਹੋ, ਇਹਨੂੰ ਚਲਾਉਣਾ ਹੈ ਆਪਾਂ, ਮਤਲਬ ਜੇ ਉਹਨਾਂ ਨੇ ਗਲਤੀ ਕੀਤੀ, ਅਸੀਂ ਨਹੀਂ ਕਰਨੀ ਹੈ। ਸੋ ਇਹਦੇ ਵਿੱਚ ਹੁਣ OPD ਸ਼ੁਰੂ ਕਰ ਰਹੇ ਹਾਂ, ਹੌਲੀ ਹੌਲੀ ਸਾਰੇ ਜਿਹੜੇ ਡਿਸਿਪਲਿਨ ਹੈ ਉਹ ਸਾਰੇ ਸ਼ੁਰੂ ਕੀਤੇ ਜਾਣਗੇ, ਹੋਸਟਲ ਵੀ ਸ਼ੁਰੂ ਕੀਤਾ ਜਾਏਗਾ। ਸੋ ਗ੍ਰੈਜੂਅਲੀ ਕਰਾਂਗੇ, ਚਲਾਵਾਂਗੇ ਜੀ।
ਅਗਰ ਇੰਸਟੀਚਿਊਟ ਦੀ ਗੱਲ ਮੰਨੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਇਹੋ ਜਿਹੇ ਕਿਹੇ ਜਿਹੇ ਕਿੰਨੇ ਕੁ ਇੰਸਟੀਚਿਊਟ ਜਿਹੜੇ ਨੇ ਉਹ ਖੋਲ੍ਹੇ ਜਾ ਸਕਦੇ ਨੇ?
ਨਹੀਂ, ਅਜੇ ਕੋਈ ਨਹੀਂ ਹੈ, ਤਾਂ ਪਹਿਲਾਂ ਹੈਗਾ ਜੀ, ਪਹਿਲਾਂ ਇਹਨੂੰ ਚਲਾਵਾਂਗੇ ਅਸੀਂ, ਇਹਨੂੰ ਚਲਾਵਾਂਗੇ। This will be the hub. ਬਾਕੀ ਸਪੋਕਸ ਹੋਣਗੇ। ਸਪੋਕਸ ਦਾ ਮਤਲਬ ਹੁੰਦਾ ਕਿ ਉੱਥੇ ਲਿਮਟਿਡ ਫੈਸਿਲਿਟੀਜ਼ ਹੋਣਗੀਆਂ, ਡਾਇਗਨੋਜ਼ ਕਰਨਗੇ, ਛੋਟਾ ਮੋਟਾ ਜੇ ਸਪੀਚ ਥੈਰੇਪੀ ਕਰਨੀ ਆ ਉਹ ਕਰਾ ਦੇਣਗੇ, ਜਾਂ ਇੱਥੋਂ ਆ ਕੇ ਡਾਇਗਨੋਜ਼ ਹੋ ਕੇ ਉਹਨਾਂ ਨੂੰ ਗਾਈਡ, ਮਤਲਬ ਜਿਹੜਾ ਹੈਗਾ ਇਹ ਉਹਨਾਂ ਨੂੰ ਗਾਈਡ ਕਰੇਗਾ ਸਾਰੇ ਸੈਂਟਰ ਦੇ ਵਿੱਚ। ਜਿਸ ਤਰ੍ਹਾਂ ਅਸੀਂ ਪਹਿਲਾਂ ਕੀਤਾ ਕਿ ਅਸੀਂ ਚਾਹੇ ਸਾਡਾ ਹਾਰਟ ਦਾ ਹੈਗਾ, ਉਹਦੇ 'ਚ ਅਸੀਂ ਤਿੰਨ ਚਾਰ ਇੰਸਟੀਚਿਊਟਸ ਲੈ ਲਈਆਂ ਜਿਹਨਾਂ ਨੂੰ ਹਬਸ ਕਹਿੰਦੇ ਹਾਂ ਅਸੀਂ। CMC ਹੋ ਗਿਆ, DMC ਹੋ ਗਿਆ, ਅੰਮ੍ਰਿਤਸਰ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ ਹੋ ਗਏ। ਉਹਨਾਂ ਨੂੰ ਹੱਬ ਬਣਾ ਕੇ ਅਸੀਂ ਜਿਹੜੇ ਹੁਣ ਸਾਡੇ ਤਰਨ ਤਾਰਨ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਅਬੋਹਰ ਦੇ ਵਿੱਚ, ਆਪਣੇ ਜਿਹੜੇ ਹੈਗੇ ਆ ਕਲਾਨੌਰ ਦੇ ਵਿੱਚ, ਉਹ ਥਰੋਮਬੋਲਾਈਜ਼ ਕਰਕੇ ਭੇਜ ਦਿੰਦੇ ਆ ਜੇ ਹਾਰਟ ਅਟੈਕ ਦਾ ਪੇਸ਼ੈਂਟ ਹੈ ਜਾਂ ਜੇ ਬ੍ਰੇਨ ਸਟ੍ਰੋਕ ਦਾ ਪੇਸ਼ੈਂਟ ਹੈ, ਤੇ ਉਹ ਫਿਰ ਜਾ ਕੇ ਹੱਬ ਦੇ ਵਿੱਚ ਆਪਰੇਟ ਹੋ ਜਾਂਦਾ। ਸਿਮਿਲਰਲੀ ਜਿਹੜੇ ਔਟਿਜ਼ਮ ਵਾਲੇ ਬੱਚੇ ਹੋਣਗੇ ਜਿਹੜੇ, ਉਹਨਾਂ ਨੂੰ ਇੱਕ ਵਾਰੀ ਇੱਥੇ ਭੇਜਣਗੇ, ਇੱਥੇ ਉਹਨਾਂ ਦੀ ਵੈਲਿਊਏਸ਼ਨ ਕਰਕੇ, ਉਹਨਾਂ ਨੂੰ ਟਰੀਟਮੈਂਟ ਤੇ ਪਾ ਕੇ, ਉਹਨਾਂ ਨੂੰ ਗਾਈਡ ਕਰਕੇ, ਸੋ ਸਾਰੇ ਪੰਜਾਬ ਨੂੰ ਕੇਟਰ ਕਰੇਗਾ ਟੂ ਸਟਾਰਟ ਵਿਦ, ਤੇ ਗ੍ਰੈਜੂਅਲੀ ਫਿਰ ਅਸੀਂ ਬਾਅਦ ਵਿੱਚ ਸੋਚਾਂਗੇ ਜੀ ਹੋਰ ਆਪਾਂ ਹੋਰ ਹੱਬ।
ਸਟਾਫ ਦੀ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਸਟਾਫ ਇੱਥੇ ਕੰਮ ਕਰਦਾ ਹੋਇਆ ਨਜ਼ਰ ਆਏਗਾ?
ਇਹ ਅਜੇ ਮੈਡੀਕਲ ਕਾਲਜ ਦਾ ਜਿਹੜਾ ਸਟਾਫ ਹੈ, ਡਾਕਟਰ ਬਵਨੀਤ ਹੈ, ਇਹ ਸਾਰਾ ਮੈਨੇਜ ਕਰ ਰਹੇ ਆ, ਤੇ ਇਹਦੇ ਵਾਸਤੇ ਸਟਾਫ ਰਿਕਰੂਟ ਕੀਤਾ ਜਾਏਗਾ। ਪੂਰਾ ਸਟਾਫ ਆਏਗਾ ਜੀ, ਹੋਸਟਲ ਵੀ ਚਲਾਉਣਾ, ਪੂਰਾ ਸਟਾਫ ਆਏਗਾ, ਉਹਦੇ ਨਾਲ ਇੰਪਲਾਇਮੈਂਟ ਵੀ ਹੋਏਗੀ।
ਔਰ ਬੱਚੇ ਜਿਹੜੇ ਸਪੈਸ਼ਲ ਨੀਡਸ ਵਾਲੇ ਬੱਚੇ ਆ, ਉਹਨਾਂ ਨੂੰ ਜਿਹੜੀਆਂ ਸਪੈਸ਼ਲਾਈਜ਼ਡ ਸਰਵਿਸਿਜ਼ ਆ, ਉਹਨਾਂ ਪੇਰੈਂਟਸ ਵਾਸਤੇ ਬਹੁਤ ਵੱਡਾ ਇਹ ਮਤਲਬ ਬੋਨਸ ਹੋਏਗਾ ਜੀ।
ਸਰ, ਜਿਵੇਂ ਤੁਸੀਂ ਕਿਹਾ ਕਿ ਪੁਰਾਣੀਆਂ ਬਿਲਡਿੰਗਾਂ ਬਣੀਆਂ ਹੁੰਦੀਆਂ ਨੇ, ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਇਸ ਬਿਲਡਿੰਗ ਦੇ ਵਿੱਚ ਵੀ ਕਾਫੀ ਕੁਝ ਖਰਾਬ ਜਿਹੜਾ ਦੇਖਣ ਨੂੰ ਮਿਲ ਰਿਹਾ।
ਹੋਇਆ ਜੀ, ਹੋਇਆ, ਕਾਫੀ ਕੁਝ ਖਰਾਬ ਹੋਇਆ, ਖਰਾਬ ਵੀ ਹੋਇਆ, ਚੋਰੀ ਵੀ ਹੋਇਆ, ਜੋ ਵੀ ਹੋਵੇ ਲਾਗਤ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਸੀਂ ਪੈਸੇ ਦੀ ਚਿੰਤਾ ਨਹੀਂ ਕਰਨੀ ਹੈ, ਜੋ ਤੁਹਾਨੂੰ ਪੈਸੇ ਚਾਹੀਦੇ ਆ ਤੁਹਾਨੂੰ ਫੰਡਸ ਅਸੀਂ ਪ੍ਰੋਵਾਈਡ ਕਰਾਂਗੇ, ਤੁਸੀਂ ਕੰਮ ਕਰੋ।
ਕਿੰਨੀ ਕੁ ਲਾਗਤ ਦੇ ਨਾਲ ਜਿਹੜਾ ਉਹਨੂੰ ਠੀਕ ਕਰਵਾਇਆ ਜਾ ਸਕਦਾ?
ਤੇ ਮੈਂ ਆਪਣਾ ਕੰਮ ਕਰ ਰਿਹਾ, ਫੰਡਸ ਮੈਨੂੰ ਪ੍ਰੋਵਾਈਡ ਕੀਤੇ ਜਾ ਰਹੇ ਆ। ਉਹਦੇ ਨਾਲ ਨੁਕਸਾਨ ਬਹੁਤ ਹੋਇਆ ਜੀ। ਜਿਹੜੀ 2016 ਚ ਕੋਸਟ ਸੀਗੀ, ਉਹ ਵੈਸੇ 2.5-3 ਗੁਣਾ ਹੋ ਚੁੱਕੀ ਆ ਹੁਣ। ਉਸ ਤੋਂ ਸਿਵਾਏ ਜਿਹੜਾ ਸਮਾਨ ਚੋਰੀ ਹੋ ਗਿਆ, ਜਿਹੜਾ ਵਿਗੜਿਆ ਹੋਇਆ, ਉਹਦੀ ਜਸਟੀਫਿਕੇਸ਼ਨ ਦੇਣੀ, ਜਿਹੜੇ ਕੋਈ ਬੰਦਾ ਵੀ ਉਹਨੂੰ ਹੱਥ ਨਹੀਂ ਪਾਉਂਦਾ ਸੀਗਾ ਜੀ। ਜਿਹੜੇ ਇੰਜੀਨੀਅਰ ਸੀ ਉਹ ਵੀ ਡਰਦਾ ਸੀ ਕੋਈ ਇਹਦਾ ਚਾਰਜ ਲੈਣ ਤੋਂ। ਇਹ ਤਾਂ ਮੈਡਮ ਅੱਗੇ ਆਏ ਆ, ਜਿਹੜੇ ਹੁਣ ਇੰਜੀਨੀਅਰ ਆ, ਮੈਡਮ ਸਪਨਾ ਜੀ ਅੱਗੇ ਆਏ ਆ। ਕੁਝ ਬੰਦੇ ਆ ਜਿਹੜੇ ਮਤਲਬ ਤੁਸੀਂ ਕਹਿ ਲਓ ਵੀ ਦੇਸ਼ ਭਗਤੀ ਦੀ ਭਾਵਨਾ ਨਾਲ ਇਹਦੇ ਨਾਲ ਜੁੜੇ ਹੋਏ ਆ ਤੇ ਉਹ ਉਹੀ ਕੰਮ ਕਰ ਸਕਦੇ ਆ। ਇਹ ਜਿਹੜੇ ਬਾਕੀ ਸਭ ਗੱਲਾਂ ਕਰਨ ਵਾਲੇ ਚਲੇ ਗਏ, ਹੁਣ ਕੰਮ ਕਰਨ ਵਾਲਿਆਂ ਦੀ ਵਾਰੀ ਆਈ ਹੈ ਜੀ।
ਠੀਕ ਹੈ, ਤੇ ਜ਼ਰੂਰ, ਤੇ ਜ਼ਰੂਰ ਕੰਮ ਜਿਹੜਾ ਉਹ ਸਪੀਡ ਨਾਲ ਹੁੰਦਾ ਹੋਇਆ ਨਜ਼ਰ ਆਏਗਾ।
ਹੁਣ ਰਾਕਟ ਦੀ ਸਪੀਡ ਨਾਲ ਹੋਏਗਾ ਜੀ।
ਹਾਲਾਂਕਿ ਇਸ ਬਿਲਡਿੰਗ ਦੇ ਵਿੱਚ ਅਗਰ 2016 ਦੀ ਗੱਲ ਕਰੀਏ ਤਾਂ 2016 ਤੋਂ ਇਹ ਬਿਲਡਿੰਗ ਬਣਦੀ ਹੋਈ ਨਜ਼ਰ ਆਈ ਸੀ। ਤਾਂ ਇੱਕ ਵਾਰ ਬਿਲਡਿੰਗ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ। ਬਿਲਡਿੰਗ ਜਿਹੜੀ ਉਹ ਕਿਤੇ ਨਾ ਕਿਤੇ ਖਰਾਬ ਹੁੰਦੀ ਹੋਈ ਵੀ ਜ਼ਰੂਰ ਜਿਹੜਾ ਉਹ ਨਜ਼ਰ ਆ ਰਹੀ ਹੈ। ਜੇਕਰ ਤਸਵੀਰਾਂ ਦੇ ਵਿੱਚ ਦੇਖੀਏ ਤਾਂ ਕੁਝ ਦਰਵਾਜ਼ੇ ਜਿਹੜੇ ਨੇ ਉਹ ਦਰਵਾਜ਼ੇ ਤਾਂ ਜ਼ਰੂਰ ਨੇ, ਪਰ ਅਗਰ ਹੱਥ ਆਰ-ਪਾਰ ਕਰੀਏ ਤਾਂ ਸ਼ੀਸ਼ਾ ਵੀ ਜਿਹੜਾ ਉਹ ਇੱਥੇ ਨਹੀਂ ਲੱਗਿਆ ਹੋਇਆ ਨਜ਼ਰ ਆ। ਤੇ ਦੂਸਰੇ ਪਾਸੇ ਅਗਰ ਸਵਿੱਚਾਂ ਦੀ ਗੱਲ ਕਰੀਏ ਤਾਂ ਸਵਿੱਚਾਂ ਵੀ ਨਹੀਂ ਜਿਹੜੇ ਨੇ ਉਹ ਲੱਗੇ ਹੋਏ ਨੇ, ਉਹ ਵੀ ਜਿਹੜੇ ਪਾਰਟਸ ਨੇ ਉਹ ਚੋਰੀ ਹੁੰਦੇ ਹੋਏ ਜ਼ਰੂਰ ਨਜ਼ਰ ਆਏ ਨੇ। ਅੱਗੇ ਵਧਦੇ ਤਾਂ ਅੱਗੇ ਵੀ ਇਸੀ ਤਰ੍ਹਾਂ ਦਾ ਜਿਹੜਾ ਦੇਖੋ ਤੁਸੀਂ ਪਲੇ ਥੈਰੇਪੀ ਜਿਹੜਾ ਉਹ ਇੱਥੇ ਬੱਚੇ ਜਿਹੜੇ ਨੇ ਪਲੇ ਥੈਰੇਪੀ ਕਰਦੇ ਹੋਏ ਨਜ਼ਰ ਆਉਣਗੇ, ਖੇਡਦੇ ਹੋਏ ਨਜ਼ਰ ਆਉਣਗੇ, ਜਿਵੇਂ ਕਿ ਟੁਆਇਜ਼ ਪਏ ਹੋਏ ਨਜ਼ਰ ਆਏ। ਤੇ ਬੱਚੇ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੇ ਸਪੈਸ਼ਲ ਨੀਡਸ ਬੱਚੇ ਨੇ ਉਹ ਜ਼ਰੂਰ ਇੱਥੇ ਇਸ ਵਾਰ ਜਿਹੜਾ ਉਹ ਜ਼ਰੂਰ ਥੈਰੇਪੀ ਪਲੇ ਕਰ ਰਹੇ ਨੇ। ਤੇ ਪਲੇ ਦੇ ਵਿੱਚ ਦੇਖੋ ਤੁਸੀਂ ਕਲੇ ਦੇ ਨਾਲ ਬੱਚੇ ਜਿਹੜੇ ਖੇਡਦੇ ਹੋਏ ਨਜ਼ਰ ਆਏ ਨੇ। ਤਾਂ ਕਿਤੇ ਨਾ ਕਿਤੇ ਬੱਚਿਆਂ ਨੂੰ ਜਿੱਥੇ ਕਿ ਇੱਕ ਨਵੀਂ ਕਿਰਨ ਜਿਹੜੀ ਆ ਉਹ ਦੇਖਣ ਨੂੰ ਜ਼ਰੂਰ ਮਿਲੇਗੀ। ਤਾਂ ਹਾਲਾਂਕਿ ਇਸ ਦੀ ਗੱਲ ਕਰਦੇ, ਇਸ ਰੂਮ ਦੇ ਵਿੱਚ ਵੀ ਸੁਵਿਧਾ ਜਿਹੜੀਆਂ ਨੇ ਉਹ ਬਿਲਕੁਲ ਘੱਟ ਹੋਈਆਂ ਦਿਖਾਈ ਦਿੰਦੀਆਂ ਨੇ, ਜਿੱਥੇ ਸਵਿਚ ਜਿਹੜੇ ਨੇ ਉਹ ਵੀ ਖਤਮ ਹੋਏ ਨੇ। ਤੇ ਉੱਪਰ ਅਗਰ ਏਸੀ ਦੀ ਗੱਲ ਕਰਦੇ, ਏਸੀ ਦੇ ਸੀਲਾਂ ਜਿਹੜੀਆਂ ਨੇ ਉਹ ਜ਼ਰੂਰ ਲੱਗੀਆਂ ਹੋਈਆਂ ਨੇ, ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਇਸ ਬਿਲਡਿੰਗ ਦੇ ਵਿੱਚ ਕੰਮ ਜਿਹੜਾ ਉਹ ਕਾਫੀ ਹੋਣਾ ਬਾਕੀ ਹੈ, ਜਿਸ ਦੇ ਲਈ ਫੰਡ ਜਿਹੜਾ ਉਹ ਜ਼ਰੂਰ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰਨਾ ਪਵੇਗਾ, ਤਾਂ ਹੀ ਇਹ ਜਿਹੜਾ ਸਾਰਾ ਸਿਸਟਮ ਹੈ ਉਹ ਠੀਕ ਹੋ ਸਕੇਗਾ ਤੇ ਅੱਛੇ ਢੰਗ ਨਾਲ ਜਿਹੜਾ ਇਹ ਸੈਂਟਰ ਚੱਲਦਾ ਹੋਇਆ ਨਜ਼ਰ ਆਵੇਗਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ Sandeep Singh, Ajit web TV।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।